ਸ਼ਹੀਦ ਭਗਤ ਸਿੰਘ International Airport Mohali Chandigarh ਤੋਂ ਸਿੱਧੀਆਂ ਕੌਮਾਂਤਰੀ ਉਡਾਨਾਂ ਸ਼ੁਰੂ ਕਰਨ ਦਾ ਮੁੱਦਾ ਇੱਕ ਵਾਰ ਫਿਰ ਚਰਚਿਤ ਹੋਇਆ। ਅਸਲ ਵਿੱਚ ਦੁਨੀਆ ਭਰ 'ਚ ਵਸਦੇ ਪੰਜਾਬੀ ਪਿਛਲੇ ਕਈ ਸਾਲਾਂ ਤੋਂ ਉਡੀਕ ਕਰ ਰਹੇ ਨੇ ਵੀ ਜਿਹੜਾ ਮੋਹਾਲੀ ਸਥਿਤ ਹੈ, ਵੈਸੇ ਨਾਂ Chandigarh Airport ਹੈ ਉਹਦਾ, International Airport ਚੰਡੀਗੜ੍ਹ ਜਿਹੜਾ ਹੋਂਦ 'ਚ ਆਇਆ, ਉੱਥੋਂ Canada, U K, America, Australia, New Zealand ਕੌਮਾਂਤਰੀ ਫਲਾਈਟਾਂ ਕਿਉਂ ਨਹੀਂ ਸ਼ੁਰੂ ਹੁੰਦੀਆਂ? ਇਹ ਸਵਾਲ ਬਹੁਤ ਚਿਰ ਤੋਂ ਚੱਲ ਰਿਹਾ। ਭਾਵੇਂ ਹਾਈ ਕੋਰਟ ਵਿੱਚ ਵੀ ਇਹ ਮੁੱਦਾ ਗਿਆ ਸੀ, ਪਰ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਰਸਮੀ ਤੌਰ ਤੇ ਇੱਥੋਂ ਇੱਕ ਦੋ ਕੌਮਾਂਤਰੀ ਉਡਾਨਾਂ ਦੁਬਈ ਆਦਿ ਦੀਆਂ ਚਲਾ ਕੇ ਤੇ ਬੁੱਤਾ ਸਾਰਤਾ ਸੀ। ਪਰ ਪਿਛਲੇ ਸਮੇਂ ਤੋਂ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਇਸ ਮੁੱਦੇ ਨੂੰ ਲੈ ਕੇ ਬਹੁਤ ਸਰਗਰਮ ਨੇ। ਉਹਨਾਂ ਨੇ ਹੁਣ ਫਿਰ ਦਿੱਲੀ ਵਿਖੇ ਕੇਂਦਰੀ ਸ਼ਹਿਰੀ ਹਵਾਬਾਜ਼ੀ ਮੰਤਰੀ ਰਾਮ ਮੋਹਨ ਨਾਇਡੂ ਨਾਲ ਮੀਟਿੰਗ ਕੀਤੀ ਹੈ ਔਰ ਮੀਟਿੰਗ ਕਰਕੇ ਇੱਕ ਮੈਮੋਰੰਡਮ ਦਿੱਤਾ ਨਾਇਡੂ ਸਾਹਿਬ ਨੂੰ ਔਰ ਉਹਨਾਂ ਨੂੰ ਇਹ ਗੱਲ ਸਮਝਾਉਣ ਦਾ ਯਤਨ ਕੀਤਾ ਵੀ ਚੰਡੀਗੜ੍ਹ International Airport ਤੋਂ ਕੈਨੇਡਾ, ਯੂਕੇ, ਅਮਰੀਕਾ ਆਦਿ ਲਈ ਸਿੱਧੀਆਂ ਫਲਾਈਟਾਂ ਕਿਉਂ ਜ਼ਰੂਰੀ ਨੇ। ਉਹਨਾਂ ਆਪਣੇ ਮੈਮੋਰੰਡਮ ਵਿੱਚ ਇਹ ਗੱਲ ਕਹੀ ਹੈ ਵੀ ਪੰਜਾਬ ਦੇ ਜਿਹੜੇ ਵਸਨੀਕ ਨੇ, ਇਹ ਤਕਰੀਬਨ ਦੁਨੀਆ ਦੇ ਹਰੇਕ ਦੇਸ਼ ਵਿੱਚ ਵੱਡੇ ਤੌਰ ਤੇ ਵੱਸਦੇ ਨੇ ਔਰ ਉਹਨਾਂ ਦੇ ਪੰਜਾਬ 'ਚ ਰਹਿੰਦੇ ਰਿਸ਼ਤੇਦਾਰ ਅਕਸਰ ਉਹਨਾਂ ਨੂੰ ਮਿਲਣ ਕੈਨੇਡਾ, ਅਮਰੀਕਾ, ਯੂਕੇ ਜਾਂਦੇ ਨੇ ਔਰ ਵਿਦੇਸ਼ਾਂ ਵਿੱਚੋਂ ਵੀ ਪ੍ਰਵਾਸੀ ਭਾਰਤੀ, ਪ੍ਰਵਾਸੀ ਪੰਜਾਬੀ ਜਿਹੜੇ ਨੇ, ਉਹ ਅਕਸਰ ਆਪਣੇ ਪੰਜਾਬ 'ਚ ਆਪਣੇ ਪਰਿਵਾਰਾਂ ਨੂੰ ਮਿਲਣ ਆਉਂਦੇ ਨੇ। ਪਰ ਬਹੁਤ ਵੱਡੀ ਸਮੱਸਿਆ ਵੀ ਚੰਡੀਗੜ੍ਹ ਦਾ ਕਰੋੜਾਂ ਰੁਪਏ ਖਰਚ ਕੇ ਬਣਾਇਆ International Airport ਪ੍ਰਵਾਸੀ ਪੰਜਾਬੀਆਂ ਦੇ ਕਿਸੇ ਕੰਮ ਨਹੀਂ ਆ ਰਿਹਾ। ਮਲਵਿੰਦਰ ਕੰਗ ਹੋਣਾਂ ਨੇ ਕੇਂਦਰੀ ਮੰਤਰੀ ਰਾਮ ਮੋਹਨ ਨਾਇਡੂ ਦੇ ਧਿਆਨ ਵਿੱਚ ਲਿਆਂਦਾ ਕਿ ਜਿਹੜਾ ਹਵਾਈ ਅੱਡਾ ਆ ਚੰਡੀਗੜ੍ਹ ਦਾ, ਇਹ ਕੌਮਾਂਤਰੀ ਉਡਾਨਾਂ ਲਈ ਪੂਰੀ ਤਰ੍ਹਾਂ ਪਰਿਪੱਕ ਹੈ, ਇੱਥੇ ਪੂਰਾ ਬੁਨਿਆਦੀ ਢਾਂਚਾ ਹੈ ਔਰ ਉੱਤਰੀ ਭਾਰਤ ਦਾ ਕਹਿ ਸਕਦੇ ਆ ਇਹ ਏਅਰਪੋਰਟ ਇੱਕ ਧੁਰੇ ਵਜੋਂ ਕੰਮ ਕਰਦਾ। ਔਰ ਖਾਸ ਕਰਕੇ ਇਹ ਵੀ ਉਹਨਾਂ ਨੇ ਆਪਣੇ ਮੈਮੋਰੰਡਮ ਵਿੱਚ ਐਡ ਕੀਤਾ ਔਰ ਫਰਿਆਦ ਵੀ ਕੀਤੀ ਕੇਂਦਰੀ ਮੰਤਰੀ ਨੂੰ ਵੀ ਚੰਡੀਗੜ੍ਹ ਤੇ ਗੁਆਂਢੀ ਰਾਜ ਜਿਹੜੇ ਨੇ ਪੰਜਾਬ, ਹਰਿਆਣਾ, ਹਿਮਾਚਲ, ਇਹ ਭਾਰਤ ਦੀ ਆਰਥਿਕਤਾ ਵਿੱਚ ਬਹੁਤ ਵੱਡਾ ਸਹਿਯੋਗ ਕਰਦੇ ਨੇ, ਇਸ ਲਈ ਇਹਨਾਂ ਦੀ ਇਸ ਮੰਗ ਵੱਲ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ। ਉਹਨਾਂ ਦੱਸਿਆ ਵੀ ਬਿਹਤਰ ਹਵਾਈ ਸੰਪਰਕ ਜਿਹੜਾ ਆ ਉਹ ਕੌਮਾਂਤਰੀ ਨਿਵੇਸ਼ਕਾਂ ਨੂੰ ਵੀ ਚੰਡੀਗੜ੍ਹ, ਪੰਜਾਬ, ਹਰਿਆਣੇ ਵੱਲ ਖਿੱਚੇਗਾ ਔਰ ਵਪਾਰਕ ਰਸਤਾ ਵੀ ਵੱਡੇ ਤੌਰ ਤੇ ਖੁੱਲ੍ਹੇਗਾ ਜੇ ਇੱਥੋਂ ਕੌਮਾਂਤਰੀ ਉਡਾਨਾਂ ਸ਼ੁਰੂ ਕਰ ਦਿੱਤੀਆਂ ਜਾਣ। ਨਾਲ ਉਹਨਾਂ ਇਹ ਵੀ ਕਿਹਾ ਵੀ ਕੌਮਾਂਤਰੀ ਉਡਾਨਾਂ ਸਿੱਧੀਆਂ ਚੰਡੀਗੜ੍ਹ ਤੋਂ ਏਅਰਪੋਰਟ ਤੋਂ ਚੱਲਣ ਨਾਲ ਜਿੱਥੇ ਇੱਥੋਂ ਦੇ ਸੈਰ ਸਪਾਟੇ ਨੂੰ, ਟੂਰਿਜ਼ਮ ਨੂੰ ਵੱਡੇ ਪੱਧਰ ਤੇ ਉਤਸ਼ਾਹ ਮਿਲੇਗਾ, ਹੁਲਾਰਾ ਮਿਲੇਗਾ, ਉੱਥੇ ਖੇਤੀਬਾੜੀ ਤੇ I T I ਦੇ ਖੇਤਰ, I T ਖੇਤਰਾਂ ਨੂੰ ਵੀ ਵੱਡੇ ਪੱਧਰ ਤੇ ਜਿਹੜਾ ਆ ਉਹ ਹੁੰਗਾਰਾ ਮਿਲੇਗਾ, ਉਤਸ਼ਾਹ ਮਿਲੇਗਾ। ਇਸ ਲਈ ਉਹਨਾਂ ਨੇ ਕਿਹਾ ਵੀ ਜੇ ਚੰਡੀਗੜ੍ਹ ਤੋਂ ਸਿੱਧੀਆਂ ਉਡਾਨਾਂ ਕੈਨੇਡਾ, ਯੂਕੇ, ਅਮਰੀਕਾ ਲਈ ਸ਼ੁਰੂ ਹੋ ਜਾਣ ਤੇ ਫਿਰ ਜਿਹੜੇ ਪ੍ਰਵਾਸੀ ਪੰਜਾਬੀ ਨੇ ਉਹਨਾਂ ਦੀ ਯਾਤਰਾ ਬੜੀ ਸੁਖਾਲੀ ਹੋਊਗੀ। ਅਸਲ ਵਿੱਚ ਜਦੋਂ ਕਿਸੇ ਨੇ ਕੈਨੇਡਾ, ਅਮਰੀਕਾ ਜਾਂ ਯੂਕੇ ਤੋਂ ਪੰਜਾਬ, ਚੰਡੀਗੜ੍ਹ ਆਉਣਾ ਹੁੰਦਾ ਤੇ ਪਹਿਲੋਂ ਉਹ ਦਿੱਲੀ ਏਅਰਪੋਰਟ ਤੇ ਉਤਰਦਾ ਤੇ ਫਿਰ ਸੈਂਕੜੇ ਕਿਲੋਮੀਟਰ ਰੋਡ ਦਾ, ਸੜਕ ਦਾ ਸਫ਼ਰ ਕਰਕੇ ਉਹ ਆਪਣੇ ਘਰ ਪਹੁੰਚਦਾ। ਤੇ ਜਦੋਂ ਚੰਡੀਗੜ੍ਹ ਤੋਂ ਪੰਜਾਬੀ ਜਿਹੜੇ ਨੇ ਇੱਧਰੋਂ ਦਿੱਲੀ ਕੈਨੇਡਾ ਜਾਣਾ ਹੁੰਦਾ ਤੇ ਫਿਰ ਦਿੱਲੀ ਦਾ ਸਫ਼ਰ ਕਰਨਾ ਪੈਂਦਾ। ਔਰ ਵੱਡੀ ਪ੍ਰੋਬਲਮ ਇਹ ਹੈ ਵੀ ਦਿੱਲੀ ਤੋਂ ਫਲਾਈਟ ਲੈਣ ਲਈ ਘੱਟੋ ਘੱਟ ਪੰਦਰਾਂ ਘੰਟੇ ਪਹਿਲੋਂ ਪੰਜਾਬੀਆਂ ਨੂੰ ਇੱਥੋਂ ਚੱਲਣਾ ਪੈਂਦਾ। ਉਹਦੇ 'ਚ ਕਈ ਕੁਛ ਪੰਜਾਬੀ ਜਦੋਂ ਜਾਂਦੇ ਨੇ, ਜਦੋਂ ਫਲਾਈਟ ਲੈਣੀ ਹੁੰਦੀ ਤੇ ਇਹ ਸੋਚਦੇ ਆ ਵੀ ਰਾਹ 'ਚ ਕਿਸੇ ਤਰ੍ਹਾਂ ਦਾ ਅੜਿੱਕਾ ਨਾ ਹੋਵੇ, ਉਹ ਵੀ ਮਾਰਜਨ ਰੱਖਦੇ ਨੇ। ਔਰ ਫਿਰ ਤਿੰਨ ਘੰਟੇ ਪਹਿਲੋਂ ਏਅਰਪੋਰਟ ਪਹੁੰਚਣਾ, ਉਹ ਸਾਰਾ ਮਾਰਜਨ ਰੱਖ ਕੇ ਤਕਰੀਬਨ ਬਾਰਾਂ ਪੰਦਰਾਂ ਘੰਟੇ ਪਹਿਲੋਂ ਪੰਜਾਬੀਆਂ ਨੂੰ ਇੱਥੋਂ ਚੰਡੀਗੜ੍ਹੋਂ ਕੂਚ ਕਰਨਾ ਪੈਂਦਾ ਦਿੱਲੀ। ਸੋ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਸਫ਼ਰ ਹੀ ਸੁਖਾਲਾ ਹੋਊਗਾ ਜੇ ਚੰਡੀਗੜ੍ਹ ਤੋਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਨੇ ਸ਼ੁਰੂ ਹੋ ਜਾਣ। ਤੇ ਨਾਲ ਇਹ ਵੀ ਗੱਲ ਕਹੀ ਹੈ ਵੀ ਜੇ ਚੰਡੀਗੜ੍ਹ ਤੋਂ ਸਿੱਧੀਆਂ ਇੰਟਰਨੈਸ਼ਨਲ ਫਲਾਈਟਾਂ ਸ਼ੁਰੂ ਹੋ ਜਾਣ ਤੇ ਫਿਰ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਜਿਹੜਾ ਭੀੜ ਭੜੱਕਾ ਆ, ਬਹੁਤ ਦਬਾਅ ਆ, ਰਸ਼ ਹੁੰਦਾ ਜਿਹੜਾ, ਉਹ ਤੋਂ ਵੀ ਇਹ ਜਿਹੜੀ ਹੈ ਉਹ ਰਾਹਤ ਮਿਲੇਗੀ ਜਿਹੜੇ ਉੱਥੋਂ ਇੰਟਰ ਜਿਹੜਾ ਏਅਰਪੋਰਟ ਦਿੱਲੀ ਦਾ ਉਹਦੇ ਪ੍ਰਬੰਧਕਾਂ ਨੂੰ। ਉਹ ਨਾਲ ਇਹ ਵੀ ਗੱਲ ਕਹੀ ਹੈ ਵੀ ਜਦੋਂ ਚੰਡੀਗੜ੍ਹ ਤੋਂ ਸਿੱਧੀਆਂ ਇੰਟਰਨੈਸ਼ਨਲ ਫਲਾਈਟਾਂ ਸ਼ੁਰੂ ਹੋ ਜਾਣਗੀਆਂ ਤੇ ਫਿਰ ਚੰਡੀਗੜ੍ਹ ਤੋਂ ਦਿੱਲੀ ਜਾਣ ਦਾ ਜਿਹੜਾ ਸੜਕੀ ਰਸਤਾ ਆ ਉਹਦਾ ਭੀੜ ਭੜੱਕਾ ਵੀ ਥੋੜ੍ਹਾ ਜਿਹਾ, ਉਹਨੂੰ ਵੀ ਰਾਹਤ ਮਿਲੇਗੀ, ਸੁਖਾਲਾ ਹੋਊਗਾ। ਔਰ ਨਾਲ ਉਹਨਾਂ ਨੇ ਇਹ ਮੰਗ ਕੀਤੀ ਹੈ ਵੀ ਤੁਰੰਤ ਜਿਹੜੀਆਂ ਏਅਰਲਾਈਨ ਨੇ ਸੰਬੰਧਿਤ ਭਾਰਤ ਸਰਕਾਰ ਉਹਨਾਂ ਨਾਲ ਸੰਪਰਕ ਕਰੇ ਔਰ ਜਿਹੜੇ ਤਜਵੀਜ਼ ਰੂਟ ਨੇ ਉਹਨਾਂ ਬਾਰੇ ਗੱਲ ਕਰਕੇ ਤੁਰੰਤ ਉਡਾਨਾਂ ਜਿਹੜੀਆਂ ਨੇ ਇੱਥੋਂ ਸ਼ੁਰੂ ਕਰਵਾਈਆਂ ਜਾਣ। ਪਹਿਲਾਂ ਵੀ ਮਲਵਿੰਦਰ ਕੰਗ ਹੋਣਾ ਨੇ ਇਦਾਂ ਦੇ ਐਫਰਟਸ ਕੀਤੇ ਨੇ, ਮੈਮੋਰੰਡਮ ਦਿੱਤੇ ਸੀ ਕੇਂਦਰੀ ਮੰਤਰੀ ਨੂੰ। ਔਰ ਦੂਸਰੇ ਪਾਸੇ ਮਨੀਸ਼ ਤਿਵਾੜੀ, ਜਿਹੜੇ ਯੂਟੀ ਚੰਡੀਗੜ੍ਹ ਤੋਂ ਸੰਸਦ ਮੈਂਬਰ ਨੇ ਕਾਂਗਰਸ ਦੇ, ਉਹ ਵੀ ਪਹਿਲੋਂ ਇਹ ਮੰਗ ਉਠਾ ਚੁੱਕੇ ਨੇ। ਔਰ ਇਸੇ ਤਰ੍ਹਾਂ ਪਿਛਲੇ ਸਮੇਂ ਇੱਕ ਪ੍ਰੋਗਰਾਮ ਹੋਇਆ ਸੀ, ਉਹਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਦੇ ਚੀਫ ਸੈਕਟਰੀ ਜਿਹੜੇ ਨੇ ਉਹਨਾਂ ਨੇ ਵੀ ਇਹ ਮੁੱਦਾ ਉਠਾਇਆ ਸੀ ਵੀ ਇਸ ਖੇਤਰ ਤੋਂ ਵੱਡੇ ਪੱਧਰ ਤੇ ਜਿਹੜੇ ਪੰਜਾਬੀ ਨੇ ਉਹ ਵਿਦੇਸ਼ਾਂ 'ਚ ਵੱਸਦੇ ਨੇ ਜਾਂ ਉਹਨਾਂ ਦੇ ਬੱਚੇ ਵੱਸਦੇ ਨੇ, ਤੇ ਆਵਾਜਾਈ ਬਹੁਤ ਇਸ ਖੇਤਰ ਦੇ ਲੋਕਾਂ ਦੀ ਕੈਨੇਡਾ, ਅਮਰੀਕਾ, ਯੂਕੇ ਵਗੈਰਾ ਦੇਸ਼ਾਂ ਲਈ, ਆਸਟ੍ਰੇਲੀਆ ਲਈ, ਤੇ ਇੱਥੋਂ ਕੌਮਾਂਤਰੀ ਫਲਾਈਟਾਂ ਸ਼ੁਰੂ ਹੋਣੀਆਂ ਚਾਹੀਦੀਆਂ ਨੇ। ਸੋ ਇੱਕ ਵਾਰੀ ਫਿਰ ਥੋੜ੍ਹੀ ਆਸ ਬੱਝੀ ਹੈ, ਕਿਉਂਕਿ ਮਲਵਿੰਦਰ ਕੰਗ ਹੋਣਾ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਵੀ ਇਹ ਗੱਲ ਕਹੀ ਹੈ ਵੀ ਉਹ ਉਹ ਇਸ ਮੁੱਦੇ ਨੂੰ ਲਗਾਤਾਰ ਜਿਹੜਾ ਪਰਸੂ ਕਰ ਰਹੇ ਨੇ। ਔਰ ਉਹਨਾਂ ਨੇ ਨਾਲ ਇਹ ਵੀ ਗੱਲ ਦੱਸੀ ਵੀ ਕੇਂਦਰੀ ਮੰਤਰੀ ਰਾਮ ਮੋਹਨ ਨਾਇਡੂ ਨੇ ਵੀ ਇਸ ਮੁੱਦੇ ਉੱਪਰ ਹਾਂ ਪੱਖੀ ਹੁੰਗਾ ਹੁੰਗਾਰਾ ਜਿਹੜਾ ਦਿੱਤਾ ਹੈ, ਔਰ ਉਹਨਾਂ ਨੂੰ ਆਸ ਹੈ ਵੀ ਇਹ ਮੰਗ ਜਿਹੜੀ ਹੈ ਇਹਦੀ ਪੂਰਤੀ ਜਲਦੀ ਹੋ ਸਕਦੀ ਹੈ।